ਜਿਮਨੀ ਚੋਣਾਂ ਦੇ ਵਿੱਚ ਚਾਰ ਸੀਟਾਂ ਨੂੰ ਲੈ ਕੇ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਆਈਆਂ। ਉੱਥੇ ਹੀ ਪੰਜਾਬ ਨੂੰ ਹੁਣ ਨਵਾਂ ਪ੍ਰਧਾਨ ਮਿਲ ਚੁੱਕਾ ਹੈ, ਮੰਤਰੀ ਅਮਨ ਅਰੋੜਾ ਨੂੰ ਜਿਹੜਾ ਕਿ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ ਹੈ। ਤੇ ਇਸ ਤੋਂ ਬਾਅਦ ਹੁਣ ਸ਼ੁਕਰਾਨਾ ਯਾਤਰਾ ਵੀ ਜਿਹੜੀ ਕਿ ਅੱਜ ਆਮ ਆਦਮੀ ਪਾਰਟੀ ਨੇ ਕੀਤੀ, ਤੇ ਇਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਵੱਲੋਂ ਮੁੜ ਜਿਹੜਾ ਕਿ ਤਿੱਖਾ ਹਮਲਾ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸ਼ੁਕਰਾਨਾ ਯਾਤਰਾ ਨੂੰ ਲੈ ਕੇ ਇਹ ਦਿਖਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਨਵਾਂ ਜਿਹੜਾ ਕਿ ਪ੍ਰਧਾਨ ਚੁਣਿਆ ਗਿਆ ਹੈ ਤੇ ਹੁਣ ਸੀਐਮ ਮਾਨ ਦੀ ਕੁਰਸੀ ਵੀ ਜਿਹੜੀ ਕਿ ਮੰਤਰੀ ਅਮਨ ਅਰੋੜਾ ਜਲਦੀ ਸਾਂਭ ਲੈਣਗੇ। ਕੇਜਰੀਵਾਲ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਈ ਅਜਿਹੇ ਗੰਭੀਰ ਮੁੱਦੇ ਨੇ ਤੇ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ, ਤੇ ਜਿਸ ਨੂੰ ਲੈ ਕੇ ਹੁਣ ਉੱਥੇ ਹੀ ਜਗਜੀਤ ਡੱਲੇਵਾਲ ਦੀ ਗ੍ਰਿਫਤਾਰੀ ਹੋਈ ਤੇ ਹੁਣ ਕਈ ਹੋਰ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਪੰਜਾਬ ਦਾ ਬੇੜਾ ਹੀ ਗਰਕ ਕਰ ਦਿੱਤਾ ਹੈ। ਲਗਾਤਾਰ ਅਕਾਲੀ ਦਲ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਅਰਸ਼ਦੀਪ ਕਲੇਰ ਦਾ ਕੀ ਕਹਿਣਾ।
ਅੱਜ ਪੰਜਾਬ ਅੰਦਰ ਆਮ ਆਦਮੀ ਪਾਰਟੀ ਸ਼ੁਕਰਾਨਾ ਯਾਤਰਾ ਕੱਢ ਰਹੀ ਹੈ। ਮੇਰਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਵਾਲ ਹੈ ਕਿ ਸ਼ੁਕਰਾਨਾ ਕਾਹਦਾ? ਕਿ ਤੁਸੀਂ ਲੋਕ ਨਾਕਾਬਲ ਸੀ, ਫਿਰ ਵੀ ਪੰਜਾਬੀਆਂ ਨੇ ਤੁਹਾਨੂੰ ਬਾਨਵੇਂ ਐਮਐਲਏ ਦੇ ਕੇ, ਜਿਹੜੇ ਹੁਣ ਪਚਾਨਵੇਂ ਹੋ ਗਏ, ਤੁਹਾਨੂੰ ਪੰਜਾਬ ਦੀ ਸੱਤਾ ਤੇ ਬਿਠਾਤਾ ਤੇ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ। ਇਹ ਸ਼ੁਕਰਾਨਾ ਯਾਤਰਾ ਚੋਂ ਪੰਜਾਬ ਨੂੰ ਕੀ ਮਿਲ ਰਿਹਾ? ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਹੈ, ਫਿਰ ਵੀ ਆਮ ਆਦਮੀ ਪਾਰਟੀ ਆਪਣੀ ਨੌਟੰਕੀਆਂ ਤੋਂ ਹਟ ਨਹੀਂ ਰਹੀ। ਸਾਰਾ ਪ੍ਰਸ਼ਾਸਨ ਉਸ ਯਾਤਰਾ ਚਲਾ ਰੱਖਿਆ ਹੈ ਤੇ ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਕੀ ਸਥਿਤੀ ਹੈ ਸਾਰਿਆਂ ਨੂੰ ਪਤਾ ਹੈ। ਕਦੇ ਬੰਬ ਬਲਾਸਟ ਹੋ ਜਾਂਦਾ ਹੈ, ਕਿਤੇ ਬੰਬ ਰੱਖਿਆ ਜਾਂਦਾ ਹੈ, ਕਿਤੇ ਕਿਸੇ ਦਾ ਦਿਨ ਦਿਹਾੜੇ ਕਤਲ ਹੋ ਜਾਂਦਾ, ਡਕੈਤੀ ਹੋ ਜਾਂਦੀ ਹੈ। ਤੇ ਨਸ਼ੇ ਬਾਰੇ ਤਾਂ ਪਹਿਲਾਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ, ਫਿਰ ਗਵਰਨਰ ਸਾਹਿਬ ਕਹਿੰਦੇ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਤੇ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਨੇ ਹੱਥ ਖੜੇ ਕਰਤੇ, ਕਹਿੰਦੇ ਭਾਈ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਸਾਡੀ ਸਰਕਾਰ ਦਾ ਫੇਲੀਅਰ। ਫਿਰ ਵੀ ਸ਼ੁਕਰਾਨਾ ਯਾਤਰਾ। ਤੁਸੀਂ ਲੋਕ ਤਾਂ ਨਾ ਸ਼ੁਕਰੇ ਹੋ ਜਿਨ੍ਹਾਂ ਨੂੰ ਪੰਜਾਬ ਨੇ ਬਾਨਵੇਂ ਐਮਐਲਏ ਦਿੱਤੇ, ਤੇ ਤੁਸੀਂ ਪੰਜਾਬੀਆਂ ਦਾ ਕੀ ਹਾਲ ਕੀਤਾ। ਅੱਜ ਪੰਜਾਬ ਦੇ ਅੰਦਰ ਕੋਈ ਧਰਨਾ ਪ੍ਰਦਰਸ਼ਨ ਪ੍ਰੋਟੈਸਟ ਵੀ ਨਹੀਂ ਕਰ ਸਕਦਾ। ਕੀ ਕੀਤਾ ਕੱਲ ਕਿਸਾਨ ਲੀਡਰ ਡੱਲੇਵਾਲ ਸਾਹਿਬ ਨਾਲ? ਸ਼ਾਂਤਮਈ ਪ੍ਰਦਰਸ਼ਨ ਹੀ ਕਰ ਰਹੇ ਸੀ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਤੇ ਰਾਤ ਦੇ ਹਨੇਰੇ 'ਚ ਜਾ ਕੇ ਪੁਲਿਸ ਚੱਕ ਲਿਆਂਦੀ ਹੈ ਤੇ ਅਸੀਂ ਕੱਢ ਰਹੇ ਹਾਂ ਸ਼ੁਕਰਾਨਾ ਯਾਤਰਾ। ਉਹ ਯਾਤਰਾ ਅੱਜ ਨਿਕਲ ਰਹੀ ਹੈ ਪਟਿਆਲੇ 'ਚੋਂ, ਮੇਰਾ ਵੀ ਜ਼ਿਲ੍ਹਾ ਪਟਿਆਲਾ। ਜਿੰਨੇ ਉੱਥੇ ਐਮਐਲਏ ਜਿੱਤੇ ਨੇ ਪਟਿਆਲੇ ਦੇ, ਉਹਨਾਂ ਚੋਂ ਇੱਕ ਅੱਧੇ ਮੰਤਰੀ ਵੀ ਨੇ। ਮੈਂ ਚੈਲੰਜ ਕਰਦਾ ਕਿ ਪਟਿਆਲੇ ਨੂੰ ਦੱਸੋ ਤਾਂ ਸਹੀ ਤੁਹਾਡੀ ਦੇਣ ਕੀ ਹੈ ਉਸ ਜ਼ਿਲ੍ਹੇ ਨੂੰ? ਕੋਈ ਨਿਸ਼ਾਨੀ ਹੈ ਆਮ ਆਦਮੀ ਪਾਰਟੀ ਦੀ? ਸਾਰੇ ਪੰਜਾਬ 'ਚ ਹੀ ਨਹੀਂ, ਪਟਿਆਲੇ ਤਾਂ ਹੋਣੀ ਕੀ ਹੈ। ਸੋ ਆਮ ਆਦਮੀ ਪਾਰਟੀ ਇਹ ਜਿਹੜੀਆਂ ਆਪਣੀਆਂ ਨੌਟੰਕੀਆਂ ਇਹਨਾਂ ਤੋਂ ਬਾਜ਼ ਆਵੇ। ਇਹ ਸ਼ੁਕਰਾਨਾ ਯਾਤਰਾ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਹੁਣ ਦਿਖਾਇਆ ਜਾ ਰਿਹਾ ਕਿ ਇੱਕ ਨਵਾਂ ਪਾਵਰ ਸੈਂਟਰ ਅਮਨ ਅਰੋੜਾ ਦੇ ਰੂਪ 'ਚ ਭਗਵੰਤ ਮਾਨ ਦੇ ਪੈਰਲਲ ਖੜਾ ਕੀਤਾ ਜਾ ਰਿਹਾ ਤੇ ਸਾਰੇ ਐਮਐਲਏ ਨੂੰ ਖੁੱਲੀ ਜੀਪ 'ਚ ਚੜਾ ਕੇ ਇਹ ਦਿਖਾਇਆ ਜਾ ਰਿਹਾ ਭਾਈ ਇਹ ਨਵਾਂ ਪਾਵਰ ਸੈਂਟਰ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਈਡ ਟਰੈਕ ਕੀਤਾ ਜਾ ਰਿਹਾ। ਪਰ ਇਹ ਸਾਰੀ ਗੱਲਾਂ ਦੇ ਵਿੱਚ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਮੈਂ ਅੱਜ ਵੀ ਅਪੀਲ ਕਰਦਾ ਕਿ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਲੋਕਾਂ ਦੇ ਇਸ਼ੂਜ਼ ਦੀ ਗੱਲ ਕਰੋ। ਅੱਜ ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਯੂਥ ਪੰਜਾਬ ਛੱਡ ਕੇ ਬਾਹਰ ਜਾਣਾ ਚਾਹੁੰਦਾ। ਸੋ ਐਸੀ ਜਿਹੜੀਆਂ ਯਾਤਰਾਵਾਂ ਨੇ ਕਿ ਜੀ ਹੁਣ ਸਾਡੀ ਸ਼ੁਕਰਾਨਾ ਯਾਤਰਾ ਜੀ, ਹੁਣ ਅਸੀਂ ਕੇਜਰੀਵਾਲ ਨੂੰ ਬੁਲਾ ਲਿਆ, ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ ਇਹ ਚੀਜ਼ਾਂ ਨੂੰ ਨਹੀਂ ਸਾਰ ਸਕਦਾ। ਪਹਿਲਾਂ ਐਡਵਰਟਾਈਜ਼ਮੈਂਟ ਨਾਲ ਕੰਗਾਲ ਕਰਤਾ, ਹੁਣ ਦੋ ਸਾਲ ਇਲੈਕਸ਼ਨ 'ਚ ਰਹਿ ਗਏ, ਹੁਣ ਤੁਸੀਂ ਆਹ ਕੁਝ ਸ਼ੁਰੂ ਕਰ ਲਿਆ। ਕਿਰਪਾ ਕਰਕੇ ਪੰਜਾਬ ਤੇ ਤਰਸ ਖਾਓ। ਅਰਵਿੰਦ ਕੇਜਰੀਵਾਲ ਸਾਹਿਬ, ਤੁਸੀਂ ਵੀ ਬਰਾਬਰ ਦੇ ਜ਼ਿੰਮੇਵਾਰ ਹੋ। ਮੁੱਖ ਮੰਤਰੀ ਭਗਵੰਤ ਮਾਨ ਤੇ ਹੁਣ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ, ਕੋਈ ਨਵਾਂ ਚਿਹਰਾ ਤਾਂ ਹੈ ਨਹੀਂ, ਇਹ ਵੀ ਉਸੇ ਕੈਬਨਿਟ ਦਾ ਹਿੱਸਾ ਰਹੇ ਨੇ ਜਿਹੜੀ ਪੰਜਾਬ ਨੂੰ ਉਰੇ ਤੱਕ ਲੈ ਕੇ ਆਈ ਹੈ। ਸੋ ਕਿਰਪਾ ਕਰਕੇ ਹੁਣ ਪੰਜਾਬ ਤੇ ਤਰਸ ਖਾਓ।